ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਹੋ ਸਕਦਾ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਖੇਤ ਆਏ ਸੀਗੇ ਟਿੱਬੀਆਂ ਵਾਲੇ, ਇੱਧਰ ਕੱਦੂ ਕਰਨਾ ਸੀਗਾ। ਟਰੈਕਟਰ ਗਿਆ ਖੁੱਬ, ਇੱਥੇ ਧੋੜਾ ਚੱਕਿਆ ਸੀਗਾ, ਧੋੜੇ ਥਾਂ ਵਾਲੇ ਥਾਂ ਬਹਿ ਗਿਆ ਤੇ ਆਪਾਂ ਆਪਾਂ ਡੀ ਆਈ ਲਿਆਏ ਸੀਗੇ, ਡੀ ਆਈ ਨਾਲ ਕੱਢ ਦਾਂਗੇ। ਤੇ ਪਰ ਮੈਨੂੰ ਲੱਗਦਾ ਔਖਾ ਨਹੀਂ ਨਿਕਲਣਾ, ਕਿਉਂ ਖੁੱਭਿਆ ਜ਼ਿਆਦਾ ਆ, ਪਰ ਜ਼ੋਰ ਤਾਂ ਆਪਣਾ ਡੀ ਆਈ ਟਰੈਕਟਰ ਪੂਰਾ ਲਾਊਗਾ ਵਾਹ, ਜਿੰਨੀ ਕੁ ਹੋ ਸਕੇ ਉਨੀ ਕੁ ਲਾਊਗਾ। ਜੇ ਨਾ ਨਿਕਲਿਆ ਫਿਰ ਆਪਾਂ ਨੂੰ ਵੱਡਾ ਟਰੈਕਟਰ ਕਿਸੇ ਦਾ ਲਿਆਉਣਾ ਪੈਣਾ। ਤੇ ਪਰ ਉਹ ਹੈ ਤਾਂ ਚੀਜ਼ ਇਹ ਵੀ ਤਕੜੀ ਆ, ਇਹ ਵੀ ਛੱਡਦਾ ਛੁੱਟਦਾ ਤਾਂ ਹੈ ਨਹੀਂ ਗਾ। ਜੇ ਫੋਹ ਪੈ ਗਿਆ ਤਾਂ ਲਿਆ ਦੂਗਾ ਨੇਰੀਆਂ। ਵੇਖਦੇ ਹਾਂ ਆਪਾਂ ਪਾ ਕੇ ਵੀ ਕਿਵੇਂ ਆ, ਕੱਢਦਾ ਜਾਂ ਨਹੀਂ ਨਿਕਲਦਾ। ਜੇ ਨਾ ਨਿਕਲਿਆ ਫਿਰ ਵੱਡਾ ਮੰਗਾਵਾਂਗੇ, ਪਾਉਣੇ ਆ। ਲਓ ਜੀ, ਆਪਾਂ ਵੇਖਦੇ ਹਾਂ ਪਾ ਕੇ ਟਰੈਕਟਰ। ਵਾਹਵਾ ਖੁੱਭਿਆ ਪਿਆ ਤੇ ਜ਼ੋਰ ਤਾਂ ਪੂਰਾ ਲਾਊਗਾ ਆਪਣਾ ਡੀ ਆਈ, ਪਰ ਮੈਨੂੰ ਲੱਗਦਾ ਮੁਸ਼ਕਲ ਆ। ਸੰਗਲ ਪਾਤਾ। ਲਓ ਜੀ, ਨਹੀਂ ਨਿਕਲਿਆ, ਆਪਾਂ ਫਿਰ ਵਾਪਸ ਲਿਆਏ ਆ, ਕਿਉਂ ਖੁੱਭਿਆ ਜ਼ਿਆਦੇ ਆ ਟਰੈਕਟਰ ਤੇ ਨਹੀਂ ਬੈ ਨਿਕਲਿਆ। ਥੋੜ੍ਹਾ ਜਿਹਾ ਤੁਰਿਆ ਸੀਗਾ, ਹਲ ਥੱਲੇ ਬਹਿ ਗਏ। ਜੇ ਹਲ ਨਾ ਥੱਲੇ ਬਹਿੰਦੇ ਲੱਗੇ ਹੁੰਦੇ ਫਿਰ ਆਪਣੇ ਡੀ ਆਈ ਨੇ ਕੱਢ ਦੇਣਾ ਸੀਗਾ, ਇਹ ਝੋਟੇ ਨੇ ਕੱਢ ਦੇਣਾ ਸੀਗਾ ਟਰੈਕਟਰ। ਪਰ ਹਲ ਥੱਲੇ ਬਾਹਲੇ ਖੁੱਭ ਗਏ, ਪਰਲੇ ਪਾਸਿਓਂ ਥੱਲੇ ਲੱਗੇ ਪਏ ਆ ਜਮਾਂ। ਤੇ ਹੁਣ ਆਪਾਂ ਸੋਨਾਲੀਕਾ ਲਿਆਵਾਂਗੇ। ਲਓ ਜੀ, ਆ ਗਿਆ ਟਰੈਕਟਰ ਸੋਨਾਲੀਕਾ। ਹੁਣ ਇਹਦੇ ਨਾਲ ਵੇਹਨੇ ਕੱਢ ਕੇ ਵੇਹਨੇ ਆ ਨਿਕਲਦਾ ਜਾਂ ਨਹੀਂ ਨਿਕਲਦਾ, ਜ਼ੋਰ ਲਾ ਕੇ।
ਇੱਥੇ ਰੱਖ ਦੇ, ਰੱਖ ਦੇ ਇੱਥੇ।
ਏਕਮ ਨੇ ਪਾ ਤੇ ਟੋਚਨ। ਏਕਮ ਵਿਚਾਰਾ ਵਿੱਚ ਫਸਿਆ ਵਾ ਵਿਚਾਲੇ, ਸੰਗਲ ਪਾਊਗਾ ਵਿਚਾਰਾ ਕੱਢ ਕੇ। ਪਹਿਲਾਂ ਦੂਜਾ ਟੋਚਨ ਪਾਇਆ ਸੀ, ਉਹ ਕੱਢਤਾ, ਹੁਣ ਦੂਜਾ ਪੱਤੀ ਪਾਈ ਆ, ਉਹਦੇ ਨਾਲ ਵੇਹਨੇ ਆ ਕੱਢ ਕੇ। ਦੂਜਾ ਪੈਂਦਾ ਨਹੀਂ ਸੀਗਾ ਸੋਨਾਲੀਕੇ ਦੇ। ਲਓ ਜੀ, ਪਾਤਾ ਟੋਚਨ, ਵੇਹਨੇ ਆ ਨਿਕਲਦਾ ਜਾਂ ਨਹੀਂ ਨਿਕਲਦਾ, ਕਿੰਨਾ ਕੁ ਜ਼ੋਰ ਆ ਸੋਨਾਲੀਕਾ 'ਚ।
ਇੱਧਰ ਆ ਜਾ, ਉਰੇ ਆ ਜਾ।
ਖੜ੍ਹ ਜਾ ਭਰਾਵਾ, ਉਹ ਪਹਿਲਾਂ ਜ਼ੋਰ ਲਵਾਈ ਜਾਂਦਾ ਉਹ। ਤੇ ਚਲੋ ਹੁਣ ਸਹੀ ਬੈਕ ਨਾਲ ਬੈਕ ਕਰਕੇ ਲਵਾਊਗਾ। ਚੱਲ ਵੀ ਚੋਬਰਾ, ਮਾਰੋ ਜ਼ੋਰ। ਨਹੀਂ, ਸੋਨਾਲੀਕਾ ਜ਼ੋਰ ਘੱਟ ਲਾਉਂਦਾ ਹਜੇ, ਝੋਟਾ ਗੇਅਰ ਨਹੀਂ ਪਾਇਆ ਸੋਨਾਲੀਕਾ ਦਾ।
ਓਏ ਉਹ ਤੂੰ ਦਾ ਜ਼ੋਰ ਲਾਈ ਜਾਂਦਾ ਜਿਆਦੇ। ਪਿੱਛੇ ਓਏ।
ਲਓ ਜੀ, ਹਨੇਰਾ ਹੋ ਗਿਆ, ਕਿਤੇ ਕਿੱਧਰ ਦੀ ਪਾਉਣੇ ਆ, ਕਿਤੇ ਕਿੱਧਰ ਦੀ ਪਾਉਣੇ ਆ, ਤੇ ਕੰਮ ਔਖਾ ਹੀ ਹੋ ਗਿਆ। ਟੇਢਾ ਕਰਕੇ ਭਾਵੇਂ ਦੀ ਨਿਕਲ ਜੇ। ਸਾਰੇ ਵਾਹਨ 'ਚ ਗਾਹ ਪਾਤਾ, ਪਰ ਟਰੈਕਟਰ ਨਹੀਂ ਅਜੇ ਨਿਕਲਿਆ।
ਤੂੰ ਨਿਕਲ ਗਿਆ।
ਲਓ ਜੀ, ਹੁਣ ਨਿਕਲ ਗਿਆ ਟਰੈਕਟਰ, ਬੜਾ ਔਖਾ ਕੱਢਿਆ ਤੇ ਹਲ ਰਹਿੰਦੇ ਆ, ਹੁਣ ਹਲ ਕੱਢ ਕੇ ਕੱਢਾਂਗੇ।
ਹਾਂ, ਕ- ਉਹ ਕਰ,
ਟਰੈਕਟਰ ਗਿਆ ਨਿਕਲ। ਤੇ ਸਤਿ ਸ੍ਰੀ ਅਕਾਲ, ਮਿਲਦੇ ਹਾਂ ਆਪਾਂ ਅਗਲੇ ਬਲੌਗ 'ਚ, ਧੰਨਵਾਦ।
ਇਧਰੋਂ ਕਰ ਲੈ।